ਹਾਂਜੀ, ਸੋ ਆ ਮੈਕ ਤੁਹਾਡੇ ਕੰਨੀ ਕਰਦਾ, ਚੀਕਾਂ ਦਿੱਲੀ ਤੋਂ ਪਾਰ ਬੰਬੇ ਤੱਕ ਵੀ ਪਹੁੰਚ ਜਾਣ। ਮੈਂ ਮੈਕ ਪਹਿਲਾਂ ਪਾ ਕਰਤਾ, ਕੈਮਰੇ ਬਾਅਦ ਚ ਆਇਆ, ਇੱਕ ਵਾਰੀ ਫੇਰ। ਸੋ ਇਹ ਪ੍ਰੋਗਰਾਮ ਜਿਹੜੀ ਤੁਹਾਡੇ ਦਿਲੋਂ ਧੁੰਨੀ ਤੋਂ ਥੱਲਿਓਂ ਆਵਾਜ਼ ਆਉਂਦੀ ਆ, ਜਦੋਂ ਕਹਿੰਦੇ ਹੋ ਨਾ ਕਬੂਤਰ ਬਿੱਠ ਮਾਰ ਗਿਆ ਸੌਖਾ ਵਾ, ਇਹ ਅੱਜ ਤੁਸੀਂ ਸੌਖੇ ਹੋ ਗਏ ਹੋ ਕਿਉਂਕਿ ਪੰਜਾਬ ਦੀ ਟੀਮ ਬਣ ਗਈ ਆ। ਇਹ ਪੰਜਾਬ ਦੀ ਵੜਿੰਗ ਸਾਹਿਬ ਖੜੇ ਆ, ਸੋ ਆਲਮ ਵਾਲਾ ਪੱਤੀ ਸਾਹਿਬ, ਸੋਨੀ ਵੀਰ ਜੀ, ਸਾਰੇ ਪੰਜਾਬ ਦਾ ਵੀਰੋ, ਕਿਉਂਕਿ ਤੁਸੀਂ ਸਰਕਾਰ ਹੋ, ਤੁਸੀਂ ਸਰਕਾਰ ਹੋ। ਜਿਹੜੀ ਸਰਕਾਰ ਇੱਥੇ ਬੈਠੀ ਹੋਵੇ, ਬੈਠੀ ਕਾਹਦੇ ਲਈ ਹੋਵੇ? ਸਾਡੇ ਤੇ ਕੋਈ ਇੱਕ ਇੱਕ ਬਾਈ ਜੀ ਬੇਨਤੀ ਹੋਰ ਆ, ਜਿਹੜੇ ਪੰਜਾਬ 'ਚ ਪੇਟਾਂ ਵਾਲੇ ਬੰਦੇ ਆ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹੋ ਵੀ ਬਾਈ ਜੀ ਤੁਸੀਂ ਪੰਜਾਬ 'ਚੋਂ ਆਪਣੀਆਂ ਗਤੀਵਿਧੀਆਂ ਬੰਦ ਕਰ ਦਿਓ। ਕਰੋਗੇ ਬੇਨਤੀ ਜਿਹੜੇ ਸ਼ਹਿਰਾਂ 'ਚ ਬੈਠੇ ਆ? ਜਾਨੂ ਮੋਰ ਥੋੜੇ ਜਿਹੇ ਫੰਗ ਖਿਲਾਰਨ ਲੱਗ ਗਿਆ। ਪਹਿਲਾਂ ਗੁੰਮਟੀ ਸਾਹਿਬ ਬੋਲਣਗੇ, ਖਿਲਾਰਨੇ ਬਣਦੇ ਵੀ। ਆ ਗਿਆ ਓਏ, ਆ ਗਿਆ ਓਏ, ਆ ਗਿਆ ਓਏ, ਆ ਗਿਆ ਓਏ, ਮੋਰ ਬੱਪੀਆਂ ਦਾ ਆ ਗਿਆ, ਮੋਰ ਬੱਪੀਆਂ ਦਾ ਆ ਗਿਆ। ਇੱਕ ਵਾਰੀ ਤਾੜੀਆਂ ਵੱਜਣ ਚਾਹੀਦੀਆਂ। ਇੰਨੀਆਂ ਕੈਨੇਡਾ 'ਚ ਦਲਜੀਤ ਦੋਸਾਂਝ ਨੂੰ ਵੀ ਤਾੜੀਆਂ ਨਹੀਂ ਵੱਜੀਆਂ ਸੀ ਜਿੰਨੀਆਂ ਮੋਰ ਨੂੰ ਵੱਜ ਰਹੀਆਂ ਨੇ। ਸਾਡਾ ਰਾਸ਼ਟਰੀ ਪੰਛੀ ਆ। ਸੋ ਸੱਚੀ ਗੱਲ ਆ ਇਹ ਬਾਈ ਜੀ, ਮੁਹੱਬਤ ਆ। ਪਹਿਲਾਂ ਗੁੰਮਟੀ ਸਾਹਿਬ।
ਜਿੰਨੇ ਵੀ ਕਬੂਤਰਬਾਜ਼ ਮੇਰੇ ਭਰਾ, ਸ਼ਿਕਾਰੀ, ਬਲਦਾਂ ਦੇ ਸ਼ੌਕੀਨ, ਮੁਰਗਿਆਂ ਦੇ ਸ਼ੌਕੀਨ, ਇੱਕ ਗੱਲ ਧਿਆਨ ਨਾਲ ਜ਼ਰੂਰ ਆਪਣੇ ਪੱਲੇ ਪਾ ਕੇ ਜਾਇਓ ਵੀ ਇਹ ਸਰਕਾਰਾਂ ਕਹਿੰਦੀਆਂ ਕੁਝ ਹੋਰ ਹੁੰਦੀਆਂ, ਕਰਦੀਆਂ ਕੁਝ ਹੋਰ ਆ। ਇਹ ਨਾ ਵਿਸ਼ਵਾਸ ਚ ਆ ਜਾਓ ਵੀ ਇਹ ਅੱਜ ਦੀ ਆਪਣੇ ਇਸ ਇਕੱਠ ਨੂੰ ਦੇਖ ਕੇ ਇੱਥੇ ਹੀ ਮੰਗਾਂ ਮੰਨ ਲੈਣਗੇ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਆਪਾਂ ਨੂੰ ਇਸ ਤੋਂ ਵੀ ਵੱਡਾ ਸੰਘਰਸ਼ ਤੇ ਵੱਡਾ ਇਕੱਠ ਕਰਨਾ ਪਵੇ। ਉਹਦੇ ਲਈ ਸਾਰੇ ਮੇਰੇ ਭਰਾ ਤਿਆਰ ਰਹੋ। ਮੈਨੂੰ ਇਸ ਬਾਰੇ ਵਿਸ਼ਵਾਸ ਦਿਵਾਓ ਵੀ ਤੁਸੀਂ ਇਹਦੇ ਲਈ ਤਿਆਰ ਆ।
ਸਰਕਾਰ ਨੂੰ ਅਸੀਂ ਦੱਸ ਦਿੰਦੇ ਆ ਵੀ ਇਸ ਤੋਂ ਵੀ ਚੌਗਣਾ ਇਕੱਠ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਨੂੰ ਜ਼ਰੂਰਤ ਪਈ ਤਾਂ ਅਸੀਂ ਤੁਹਾਨੂੰ ਕਰਕੇ ਦਿਖਾਵਾਂਗੇ। ਅੱਜ ਜੀਟੀ ਰੋਡ ਤੇ ਜਾਮ ਸਿਰਫ ਅੱਜ ਇੰਨੇ ਕੁ ਇਕੱਠ ਕਰਕੇ ਲੱਗਿਆ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕਿੰਨਾ ਲੰਮਾ ਜਾਮ ਲੱਗ ਜਾਣਾ। ਇਸ ਤੇ ਤੁਸੀਂ ਵਧਾਈ ਦੇ ਪਾਤਰ ਹੈ, ਜਿੰਨੇ ਵੀ ਸਾਰੇ ਆਏ ਆ, ਸਾਰਿਆਂ ਤੋਂ ਵੱਧ ਵਧਾਈ ਦੇ ਪਾਤਰ ਉਹ ਇਨਸਾਨ ਆ ਜਿਨ੍ਹਾਂ ਨੇ ਇਸ ਆਵਾਮ ਦੇ ਲਈ, ਇਸ ਸ਼ੌਕੇ ਸ਼ਿਕਾਰ ਲਈ ਲੰਗਰ ਪਾਣੀ ਦਾ ਪ੍ਰਬੰਧ ਕਰਿਆ। ਉਹ ਬਾਹਰੋਂ ਐਨ ਆਰ ਆਈ ਵੀਰ ਜਿੰਨੇ ਵੀ ਬਾਹਰ ਬੈਠੇ ਆ, ਉਹਨਾਂ ਨੇ ਆਪਣੀਆਂ ਸੇਵਾਵਾਂ ਇੱਥੇ ਸਾਡੇ ਇਸ ਇਕੱਠ ਦੇ ਵਿੱਚ ਲੰਗਰ ਦੇ ਰੂਪ ਵਿੱਚ ਪਾਈਆਂ ਤੇ ਜਿਹੜਿਆਂ ਨੇ ਇਸ ਇਕੱਠ ਨੂੰ ਕਰਨ ਲਈ ਉਦਮ ਕਰਿਆ, ਸਾਰੀ ਕਮੇਟੀ ਦਾ ਮੈਂ ਬਹੁਤ ਧੰਨਵਾਦ ਕਰਦਾ। ਮੇਰੇ ਮਗਰ ਇੱਕ ਵੀਰ ਬੈਠੇ ਆ, ਉਹਨਾਂ ਨੇ ਐਨ ਆਰ ਆਈ ਵੀਰਾਂ ਦਾ ਧੰਨਵਾਦ ਕਰਨਾ। ਉਸ ਤੋਂ ਬਾਅਦ ਅਗਲਾ ਦੱਸਦੇ
ਆ ਆ ਗਿਆ ਉਹ ਸਾਡਾ ਮੁੱਖ ਮੰਤਰੀ ਆ ਗਿਆ ਮੋਰ ਬੱਪੀ ਵਾਲਾ। ਜੇ ਮੁਰਗਾ ਬਣਿਆ ਹੋਵੇ ਨਾ, ਸ਼ਾਮ ਨੂੰ ਮਸਰੀ ਦੀ ਦਾਲ ਖਾਣੀ ਕਿਸੇ ਨੂੰ ਚੰਗੀ ਨਹੀਂ ਲੱਗਦੀ। ਲੋਕ ਮੋਰ ਮੋਰ। ਇਹ ਪੱਤੀ ਵਾਲਾ ਸਰਪੰਚ ਕਹਿੰਦਾ ਵੀ ਉੱਤੋਂ ਆਉਣਾ ਉਹਨੇ, ਆ ਆ ਗਿਆ, ਕਿਉਂਕਿ ਥੋੜਾ ਜਿਹਾ ਕਿਤੇ ਗਏ ਹੋਏ ਆ ਉਦੋਂ ਪਹਿਲਾਂ। ਅ, ਅ, ਬਹੁਤ ਧੰਨਵਾਦ। ਇਸ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਜੀ। ਅ,